ਸਵਾਗਤ ਆ ਕਿਸਾਨ ਵੀਰੋ ਤੁਹਾਡਾ ਤੁਹਾਡੇ ਆਪਣੇ YouTube channel ਦੇ ਉੱਪਰ ਪੰਜਾਬ ਵਲੌਗਸ P B ਉਨਾਸੀ ਤੇ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਇਹ ਵੀਡੀਓ ਪਿੰਡ ਸੰਧਵਾਂ ਤੋਂ ਬਣਾ ਰਹੇ ਆ ਜੀ। ਇਹ ਜਿਹੜਾ ਪਿੰਡ ਆ ਜੀ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਕੋਟਕਪੂਰੇ ਤੇ ਫਰੀਦਕੋਟ ਰੋਡ ਤੇ ਪਿੰਡ ਆ ਜੀ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਜਿਹੜੀ ਵੀਡੀਓ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, ਮਹਿੰਦਰਾ ਦੋ ਸੌ ਪੈਂਹਠ D I, ਇਹ ਫੋਰ ਸੇਲ ਆ ਜੀ, ਵਿਕਾਊ ਆ। ਸੋ ਕਿਸਾਨ ਵੀਰੋ, ਇਹ ਜਿਹੜਾ ਟਰੈਕਟਰ ਆ ਜੀ, ਜਿਹੜੇ ਮਾਲਕ ਦਾ, ਇਹ ਮਾਲਕ ਦਾ ਜਿਹੜਾ ਕੰਮ ਆ ਖੇਤੀਬਾੜੀ ਦਾ ਕੰਮ ਆ ਜੀ। ਬਹੁਤ ਹੀ ਸਾਫ਼ ਸੁਥਰਾ ਜਿਹੜਾ ਟਰੈਕਟਰ ਪਿਆ ਜੀ ਤੇ ਦਿਖਾਉਣੇ ਆ ਤੁਹਾਨੂੰ ਟਰੈਕਟਰ, ਦਿੰਨੇ ਆ ਇਹਦੇ ਬਾਰੇ ਜਾਣਕਾਰੀ, ਕੀ ਰੇਟ ਆ ਤੇ ਕਿੰਨਵੇਂ ਓਨਰ ਆ। ਤੇ ਟਰੈਕਟਰ ਦਾ ਤੁਸੀਂ ਵੇਖ ਸਕਦੇ ਹੋ, ਆਹ ਟਰੈਕਟਰ ਦੀ ਫਰੰਟ ਤੋਂ ਕੰਡੀਸ਼ਨ ਆ ਜੀ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਪਿਆ ਜੀ। ਤੇ ਜੇ ਗੱਲ ਕਰੀਏ ਟਾਇਰਾਂ ਦੀ ਜੀ, ਅਗਲੇ ਤੇ ਪਿਛਲੇ ਜਿਹੜੇ ਟਾਇਰ ਆ ਬਿਲਕੁਲ ਨਵੇਂ ਟਾਇਰ ਆ ਜੀ। ਐਮ ਆਰ ਐਫ ਦੇ ਟਾਇਰਾਂ ਦੇ ਟਰੈਕਟਰ ਆ ਕਿਸਾਨ ਵੀਰੋ ਜਿਹੜਾ ਦੇਖ ਸਕਦੇ ਹੋ ਤੁਸੀਂ, ਬਾਰਾਂ ਚਾਰ ਅਠਾਈ ਜਿਹੜੇ ਟਰੈਕਟਰ ਦੇ ਟਾਇਰਾਂ ਦਾ ਸਾਈਜ਼ ਆ ਜੀ। ਦੋ ਸੌ ਪੈਂਹਠ ਮਹਿੰਦਰਾ ਟਰੈਕਟਰ ਆ ਜੀ ਇਹ। ਜੇ ਗੱਲ ਕਰੀਏ ਨੰਬਰ ਦੀ ਜੀ, ਤਲਵੰਡੀ ਸਾਬੋ ਜਿਹੜਾ ਟਰੈਕਟਰ ਦਾ ਨੰਬਰ ਆ ਜੀ ਤੇ ਦੂਜੇ ਓਨਰ ਜਿਹੜਾ ਟਰੈਕਟਰ ਆ। ਆ ਦੂਸਰੀ ਸਾਈਡ ਤੋਂ ਵੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਜੀ। ਰਿਮਾਂ ਨੂੰ ਟਰੈਕਟਰ ਸਾਰਾ ਓਰੀਜਨਲ ਆ ਜੀ। ਜੇ ਕਿਸਾਨ ਵੀਰੋ, ਆ ਪਿੱਛੋਂ ਟਰੈਕਟਰ ਦੀ ਕੰਡੀਸ਼ਨ ਆ ਜੀ ਤੇ ਮਗਰਾੜ ਮਗਰੂੜ ਜਿਹੜੇ ਟਰੈਕਟਰ ਤੇ ਤੁਸੀਂ ਅੰਦਰੋਂ ਵੇਖ ਸਕਦੇ ਹੋ, ਸਾਫ ਸੁਥਰੀ ਕੰਡੀਸ਼ਨ ਹੈ। ਮਗਰਾੜ ਬੰਨੇ ਕਿਸੇ ਪਾਸੋਂ ਕੋਈ ਗਲਿਆ ਗੁਲਿਆ ਨਹੀਂਗਾ। ਇਧਰਲਾ ਮਗਰਾੜ ਵੀ ਤੇ ਦੂਸਰੀ ਸਾਈਡ ਦਾ ਵੀ ਜਿਹੜਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਬਹੁਤ ਹੀ ਸਾਫ ਸੁਥਰੀ ਟਰੈਕਟਰ ਦੀ ਕੰਡੀਸ਼ਨ ਪਈ ਹੈ, ਮਗਰਾੜ ਮਗਰੂੜ ਵੇਖ ਸਕਦੇ ਹੋ। ਤੇ ਕਿਸਾਨ ਵੀਰੋ, ਜੇ ਕਿਸੇ ਨੇ ਟਰੈਕਟਰ ਲੈਣਾ ਜੀ ਤੇ ਟਰੈਕਟਰ ਨੂੰ ਵਾਹ ਕੇ ਦੇਖ ਪਰਖ ਕੇ ਜਿਹੜਾ ਟਰੈਕਟਰ ਲਿਜਾ ਸਕਦਾ। ਆਹ ਟਰੈਕਟਰ ਦੀ ਪਿੱਛੋਂ ਜਿਹੜੀ ਕੰਡੀਸ਼ਨ ਆ ਜੀ, ਇਸ ਵਕਤ ਜਿਹੜੀ ਵੀਡੀਓ ਆਪਾਂ ਬਾਈ ਦੇ ਖੇਤ ਹੀ ਬਣਾ ਰਹੇ ਆ। ਸੋ ਬਹੁਤ ਹੀ ਸਾਫ ਸੁਥਰਾ ਟਰੈਕਟਰ ਆ ਕਿਸਾਨ ਵੀਰੋ। ਛਤਰੀ ਟਰੈਕਟਰ ਤੇ ਲੱਗੀ ਆ, ਡੈਕ ਡੁੱਕ ਜਿਹੜਾ ਟਰੈਕਟਰ ਤੇ ਲੱਗਿਆ, ਇਸੇ ਤਰ੍ਹਾਂ ਹੀ ਬਾਈ ਦੇ ਕਹਿਣ ਮੁਤਾਬਕ ਦੇ ਦਾਂਗੇ। ਦੇਖ ਸਕਦੇ ਹੋ ਜੀ ਟਰੈਕਟਰ। ਹੁਣ ਗੱਲ ਕਰੀਏ ਜੀ ਟਰੈਕਟਰ ਦੀ, ਜਿਹੜਾ ਟਰੈਕਟਰ ਦਾ ਰੇਟ ਆ ਕਿਸਾਨ ਵੀਰੋ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ ਤੇ ਮਾਡਲ ਟਰੈਕਟਰ ਦਾ ਦੋ ਹਜ਼ਾਰ। ਤੇ ਜਿਹੜਾ ਨੰਬਰ ਆ ਮਾਲਕ ਦਾ ਵੀਰ ਦਾ ਕਿਸਾਨ ਵੀਰੋ ਟਰੈਕਟਰ ਦਾ, ਤੇ ਲਗਾਤਾਰ ਸਕਰੀਨ ਤੇ ਸ਼ੋਅ ਹੋ ਰਿਹਾ। ਜੇ ਕਿਸੇ ਨੇ ਲੈਣਾ, ਮਾਲਕ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਨੂੰ ਵਾਹ ਕੇ ਤਸੱਲੀ ਕਰਕੇ ਆਪਦੀ ਟਰੈਕਟਰ ਨੂੰ ਲਿਜਾ ਸਕਦਾ। ਟਰੈਕਟਰ ਤੁਹਾਡੇ ਸਾਹਮਣੇ, ਬੈਟਰੀ ਵੱਲੋਂ, ਇੰਜਨ ਗੇਅਰ ਵੱਲੋਂ ਟਰੈਕਟਰ ਆ ਜਿਹੜਾ ਬਿਲਕੁਲ ਵਧੀਆ ਕੰਮ ਹੋਇਆ ਵਾ, ਲਿਫਟ ਦਾ ਕੰਮ ਟਰੈਕਟਰ ਦਾ ਸਾਰਾ ਹੋਇਆ ਵਾ, ਬੈਟਰੀ ਨਵੀਂ ਆ। ਸੋ ਕਿਸਾਨ ਵੀਰੋ, ਇਹ ਟਰੈਕਟਰ ਆ ਜੀ ਤੁਹਾਡੇ ਸਾਹਮਣੇ। ਬਾਕੀ ਟਰੈਕਟਰ ਦੀ ਸ਼ੋਅ ਖੋਲ ਕੇ ਵੀ ਆਪਾਂ ਤੁਹਾਨੂੰ ਉਹਦੇ ਟਰੈਕਟਰ ਦੇ ਝਾਤੀ ਇੰਜਨ ਦੇ ਰੰਗ ਬੰਨ ਵੱਲੋਂ ਮਰਾ ਦਿੰਦੇ ਆ। ਬਾਹਰੋਂ ਰੰਗ ਬੰਨ ਵੱਲੋਂ ਟਰੈਕਟਰ ਜਿਹੜਾ ਸਾਰਾ ਓਰੀਜਨਲ ਆ ਜੀ।
ਕਿਸਾਨ ਵੀਰੋ, ਆ ਵਿੱਚੋਂ ਆ ਜਿਹੜੀ ਟਰੈਕਟਰ ਦੇ ਇੰਜਨ ਦੀ ਕੰਡੀਸ਼ਨ ਆ, ਰੰਗ ਬੰਨ ਵੇਖ ਸਕਦੇ ਹੋ ਤੁਸੀਂ ਇੰਜਨ ਦਾ, ਸਾਫ ਸੁਥਰਾ ਪਿਆ ਜੀ ਬਿਲਕੁਲ ਟਰੈਕਟਰ। ਤੇ ਰੇਡੀਏਟਰ ਵਗੈਰਾ ਤੁਸੀਂ ਵੇਖ ਸਕਦੇ ਹੋ, ਰੇਡੀਏਟਰ ਦੀ ਕੰਡੀਸ਼ਨ ਵੀ ਵਧੀਆ। ਸੋ ਕਿਸਾਨ ਵੀਰੋ, ਇਹ ਮਹਿੰਦਰਾ ਦੋ ਸੌ ਪੈਂਹਠ ਆ ਜੀ। ਜੇ ਕਿਸਾਨ ਵੀਰੋ ਜਿਹੜਾ ਵੀਡੀਓ ਸ਼ੇਅਰ ਕਰਕੇ ਤੇ ਵੀਡੀਓ ਵੇਖ ਕੇ ਆਊਗਾ ਤਾਂ ਟਰੈਕਟਰ ਦੇ ਰੇਟ 'ਚ ਜਿਹੜਾ ਮਾਨਤਾਨ ਮਾਲਕ ਵੀਰਾਂ ਵੱਲੋਂ ਕੀਤਾ ਜਾਊਗਾ। ਸੋ ਨੰਬਰ ਆ ਜਿਹੜਾ ਲਗਾਤਾਰ ਸਕਰੀਨ ਤੇ ਸ਼ੋਅ ਹੋ ਰਿਹਾ, ਮਾਲਕ ਨਾਲ ਗੱਲਬਾਤ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਜੀ।